ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਏ ਹਾਂ। ਛੇ ਛੇ ਧਾਗਿਆਂ ਦਾ ਇਹ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ 'ਚ ਆਪਾਂ ਬਣਾ ਸਕਦੇ ਹਾਂ। ਕਿਵੇਂ ਬਣੂਗਾ ਆਪਾਂ ਦੱਸਦੇ ਹਾਂ। ਪਹਿਲਾਂ ਕੋਈ ਵੀ ਬਾਰਡਰ ਬਣਾ ਲਿਓ, ਉਸ ਤੋਂ ਬਾਅਦ ਆਪਾਂ ਇੱਕ ਸਿਲਾਈ ਇਸ ਤਰ੍ਹਾਂ ਉਲਟਾ ਉਲਟਾ ਬੁਣ ਕੇ ਕੱਢਾਂਗੇ। ਜਦੋਂ ਆਪਾਂ ਡਿਜ਼ਾਈਨ ਸ਼ੁਰੂ ਕਰਨਾ, ਇਸ ਤਰ੍ਹਾਂ ਕਰਨਾ। ਜੇ ਤੁਸੀਂ ਬਾਰਡਰ ਬਣਾਇਆ ਹੈ ਤਾਂ ਪਹਿਲਾਂ ਡਿਜ਼ਾਈਨ ਪਾ ਸਕਦੇ ਹੋ। ਇਸ ਤਰ੍ਹਾਂ ਆਪਾਂ ਪਹਿਲਾਂ ਇੱਕ ਸਿਲਾਈ ਉਲਟਾ ਕੱਢਾਂਗੇ, ਦੁਬਾਰਾ ਦੁਬਾਰਾ ਰਿਪੀਟ ਡਿਜ਼ਾਈਨ ਹੈ, ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ। ਲੇਡੀਜ਼ ਜੈਕਟ, ਸਵਾਟਰ ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ 'ਚ ਪੈ ਸਕਦਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਆਪਣਾ ਸਿੱਧੀ ਸਾਈਡ ਤੋਂ ਆਪਾਂ ਉਲਟਾ ਬੁਣਨਾ, ਹੁਣ ਉਲਟੀ ਸਾਈਡ ਤੋਂ ਵੀ ਉਲਟਾ ਬੁਣਾਂਗੇ। ਇੱਕ ਸਿਲਾਈ ਆਪਾਂ ਇਹ ਸਿੱਧੇ ਉਲਟੇ ਦੀ ਕੱਢਣੀ ਆ, ਉਸ ਤੋਂ ਬਾਅਦ ਆਪਣੀ ਡਿਜ਼ਾਈਨ ਵਾਲੀ ਸਿਲਾਈ ਹੋਊ। ਛੇ ਸਿਲਾਈਆਂ ਦਾ ਡਿਜ਼ਾਈਨ ਆ ਇਹ, ਛੇ ਛੇ ਕੁੰਡੇ ਤੇ ਛੇ ਸਿਲਾਈਆਂ ਦਾ ਡਿਜ਼ਾਈਨ ਬਣ ਕੇ ਆਊਗਾ ਆਪਣਾ। ਇਸ ਤਰ੍ਹਾਂ ਬੈਕ ਸਾਈਡ ਤੋਂ ਵੀ ਆਪਾਂ ਸਾਰਿਆਂ ਨੂੰ ਉਲਟਾ ਉਲਟਾ ਬੁਣਾਂਗੇ। ਹੁਣ ਆਪਾਂ ਆ ਗਏ ਸਿੱਧੀ ਸਾਈਡ, ਹੁਣ ਆਪਾਂ ਇਹ ਡਿਜ਼ਾਈਨ ਪਾਉਣਾ। ਪਹਿਲਾਂ ਆਪਾਂ ਬਿਨਾਂ ਬੁਣੇ ਇੱਕ ਕੁੰਡਾ ਉਤਾਰ ਲਿਆ, ਫਿਰ ਆਪਾਂ ਦੋ ਕੁੰਡੇ ਸਿੱਧੇ ਬੁਣ ਲਏ। ਹੁਣ ਇਹ ਆਪਣੇ ਤਿੰਨ ਕੁੰਡੇ ਹੋ ਗਏ, ਤਿੰਨ ਸਿੱਧੇ ਹੋ ਗਏ। ਹੁਣ ਆਪਾਂ ਤਿੰਨ ਦੇ ਇਸ ਤਰ੍ਹਾਂ ਕਰਕੇ ਤਿੰਨ ਬਣਾਉਣੇ ਆ। ਇੱਕ ਬੁਣ ਲਿਆ, ਇੱਕ ਵਲ ਪਾ ਲਿਆ, ਇੱਕ ਫੇਰ ਬੁਣ ਲਿਆ। ਤਿੰਨ ਧਾਗਿਆਂ ਤੋਂ ਤਿੰਨ ਧਾਗੇ ਬਣਾਉਣੇ ਆ। ਇਹੀ ਛੇ ਕੁੰਡੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ। ਦੁਬਾਰਾ ਫਿਰ ਇੱਕ, ਦੋ, ਤਿੰਨ, ਫਿਰ ਤਿੰਨ ਕੁੰਡਿਆਂ ਤੋਂ ਤਿੰਨ ਬਣਾਉਣੇ ਆ। ਇੱਕ ਵਲ ਪਾ ਕੇ ਦੋ ਤੇ ਫਿਰ ਦੁਬਾਰਾ ਬੁਣ ਲਿਆ ਤਿੰਨ, ਤਿੰਨ ਫੇਰ ਸਿੱਧੇ, ਫੇਰ ਉਸੇ ਤਰ੍ਹਾਂ ਤਿੰਨ ਤੋਂ ਆਪਾਂ ਇੱਕ ਬਣ ਗਿਆ, ਇਸ ਤਰ੍ਹਾਂ ਵਲ ਪਾ ਕੇ ਦੋ, ਫੇਰ ਫਿਰ ਤਿੰਨ, ਫਿਰ ਤਿੰਨ ਸਿੱਧੇ, ਇੱਕ, ਦੋ, ਤਿੰਨ, ਫਿਰ ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬਣਾਵਾਂਗੇ, ਇੱਕ, ਇਸ ਤਰ੍ਹਾਂ ਤਿੰਨ, ਲਾਸਟ ਵਾਲੇ ਤਿੰਨ ਫਿਰ ਸਿੱਧੇ ਬੁਣ ਲਾਂਗੇ। ਹੁਣ ਆਪਾਂ ਬੈਕ ਸਾਈਡ, ਬੈਕ ਸਾਈਡ ਹਰ ਹਰ ਵਾਰੀ ਹਰੇਕ ਸਿਲਾਈ ਉਲਟਾ ਕਰਕੇ ਹੀ ਬੁਣੀ ਜਾਓ, ਇਸ ਤਰ੍ਹਾਂ ਉਲਟਾ ਉਲਟਾ ਕਰਕੇ ਬੁਣਾਂਗੇ। ਬਹੁਤ ਹੀ ਸੌਖਾ ਡਿਜ਼ਾਈਨ ਆ।
ਇਸ ਤਰ੍ਹਾਂ ਹੀ ਆਪਣਾ ਬੈਕ ਸਾਈਡ ਤੋਂ ਸਾਰਾ ਮੇਨ ਡਿਜ਼ਾਈਨ ਦੀ ਇੱਕ ਸਿਲਾਈ ਆ, ਆਪਾਂ ਛੇ ਸਿਲਾਈਆਂ 'ਚ ਇਹ ਪੂਰਾ ਕਰਿਆ। ਮੇਨ ਇਹ ਸਿਲਾਈ, ਬਾਕੀ ਉਲਟੀਆਂ ਸਿੱਧੀਆਂ ਸਿਲਾਈਆਂ ਨੇ। ਹੁਣ ਫੇਰ ਸਿੱਧੀ ਸਾਈਡ। ਹੁਣ ਆਪਾਂ ਨੇ ਕੀ ਕਰਨਾ, ਸਿੱਧੀ ਸਾਈਡ ਤੋਂ ਸਾਰਾ ਸਿੱਧਾ ਸਿੱਧਾ ਬੁਣਾਂਗੇ। ਇਸ ਤਰ੍ਹਾਂ ਸਾਰੀ ਸਿਲਾਈ ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਕਰਕੇ ਬੁਣਾਂਗੇ। ਇਹ ਆਪਣੀ ਡਿਜ਼ਾਈਨ ਦੀ ਪੰਜਵੀਂ ਸਿਲਾਈ ਹੋ ਗਈ। ਇਹ ਆਪਾਂ ਸਿੱਧੀ ਸਾਈਡ ਤੋਂ ਸਿੱਧਾ ਸਿੱਧਾ ਬੁਣ ਕੇ ਕੰਪਲੀਟ ਕੀਤਾ। ਹੁਣ ਆਪਾਂ ਫਿਰ ਉਲਟੀ ਸਾਈਡ ਤੇ ਆ ਗਏ। ਉਲਟੀ ਸਾਈਡ ਤੋਂ ਉਲਟਾ ਉਲਟਾ, ਉਲਟੀ ਸਾਈਡ ਹਰ ਵਾਰੀ ਸਿਲਾਈ ਇਸ ਤਰ੍ਹਾਂ ਹੀ ਬੁਣੀ ਜਾਊਗੀ, ਡਿਜ਼ਾਈਨ ਵਾਲੀ ਵੀ ਤੇ ਜਿਹੜੀ ਆਪਾਂ ਗੈਪ ਵਾਸਤੇ ਪਾਈਆਂ ਨੇ ਉਹ ਵੀ। ਨਿੱਕੇ ਨਿੱਕੇ ਫੁੱਲਾਂ ਵਾਲਾ ਡਿਜ਼ਾਈਨ ਆ ਇਹ, ਬਹੁਤ ਪਿਆਰਾ ਬਣ ਕੇ ਆਉਂਦਾ ਤੇ ਬਹੁਤ ਸੋਹਣਾ ਲੱਗਦਾ। ਬਣਾ ਕੇ ਜ਼ਰੂਰ ਵੇਖਿਓ। ਇਸ ਤਰ੍ਹਾਂ ਨੂੰ ਆਪਾਂ ਸਾਰਿਆਂ ਨੂੰ ਕੰਪਲੀਟ ਕਰਾਂਗੇ। ਇਹ ਆਪਣੀ ਛੇਵੀਂ ਸਿਲਾਈ, ਇਹੀ ਛੇ ਸਿਲਾਈਆਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣ ਕੇ ਆਊਗਾ। ਹੁਣ ਦੁਬਾਰਾ ਫਿਰ ਇੱਥੇ ਜਿਵੇਂ ਆਪਾਂ ਉਲਟੀ ਸਿਲਾਈ ਪਾਈ ਸੀ, ਦੁਬਾਰਾ ਫਿਰ ਇੱਥੋਂ ਉਲਟੀ ਸਿਲਾਈ ਪਾ ਕੇ ਦੁਬਾਰਾ ਉਸੇ ਤਰ੍ਹਾਂ ਹੀ ਛੇ ਸਿਲਾਈਆਂ ਰਿਪੀਟ ਕਰਾਂਗੇ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।